ਮੈਂ ਜਦੋਂ ਜੇਲ੍ਹ ਚ ਸੀ ਤੇ ਉੱਥੇ ਮੇਰੀ ਮੁਲਾਕਾਤ ਯਾਸੀਨ ਮਲਿਕ ਨਾਲ ਹੋਈ ਕਸ਼ਮੀਰ ਲਿਬਰੇਸ਼ਨ ਫੋਰਸ ਦਾ ਕਮਾਂਡਰ ਇਨ ਚੀਫ ਸੀ ਪਰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਚ ਸਪੇਸ ਤਾਂ ਮਿਲਦੀ ਨਹੀਂ ਹੁੰਦੀ ਤਾਂ ਸੰਘਰਸ਼ ਉੱਥੋਂ ਤੱਕ ਪਹੁੰਚਦਾ ਤੇ ਉਹਨਾਂ ਨੂੰ ਪੀਸਫੁਲ ਸਟਰਗਲ ਚ ਵੀ ਸਪੇਸ ਨਹੀਂ ਦਿੱਤੀ ਗਈ ਚੱਕ ਚੱਕ ਜੇਲਾਂ ਚ ਸਿੱਟਦਾ ਇਹ ਆਪਣੇ ਨਾਲ ਵੀ ਹੋਣੀਆਂ ਗੱਲਾਂ ਹੈ ਤਾਂ ਦੋ ਕੁ ਮਹੀਨੇ ਹੀ ਲਏ ਆ ਉਹਨੇ ਮੈਨੂੰ ਇੱਕ ਪੋਇਟਰੀ ਸ਼ੇਰ ਦੱਸਿਆ ਕਹਿੰਦਾ ਤੇਰੇ ਗਮ ਕੋ ਜਾਂ ਕੀ ਤਲਾਸ਼ ਤੀ ਤੇਰੇ ਜਾਨ ਸਾਥ ਚਲੇਗੇ ਤੇਰੀ ਰਾਹਾਂ ਮੇ ਕਰਤੇ تھے ਸਰਤਲਬ ਸਰੇ ਰਾਹਗੁਜ਼ਰ ਚਲੇਗੇ ਕੇ ਹਮ ਹੀ ਤੇ ਜਿੰਕੇ ਲਿਬਾਸ ਪਰ ਸਰੇ ਰਾਹ ਸਿਆਹੀ ਲਿਖੀ ਗਈ یہی ਦਾਗ ਸਜਾ ਸਜਾ ਕੇ ਹਮ ਸਰੇ ਫਜ਼ਮੇ ਆ ਚਲੇਗੇ ਨਾ ਰਹਾ ਰਖੇ ਜਨੂਨੇ ਵਫਾਏ ਰਸਮੋ ਇਹ ਧਾਰ ਕਰੋਗੇ ਕੀ ਜਿਨੇ ਜ਼ੁਲਮੇ ਸਤਮ ਪਰ ਨਾਜ਼ tha ਉਹ ਗੁਨੇਗਾਰ ਚਲੇ ਗਏ ਹੁਣੇ ਜਦੋਂ ਮੈਨੂੰ ਉਹਨਾਂ ਨੇ ਸ਼ੇਰ ਸੁਣਾਇਆ ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਸੀ ਮੈਂ ਕਿਹਾ ਯਾਰ ਇੰਨੇ ਮੇਰੇ ਤੇ ਦੁਸ਼ਮਣ ਬਾਜ਼ ਜੀ ਇੰਨਾ ਕੁਛ ਗਦਾਰ ਪਰਿਵਾਰ ਨੂੰ ਘਰੀਸ ਲਿਆ ਕਹਿੰਦਾ ਬਾਈ ਜੀ ਜਿਹੜੇ ਨਾ ਤੇ ਤੂੰ ਤੁਰ ਪਿਆ ਜਿਹੜੀ ਤੇਰ ਨਾਲ ਮੱਥਾ ਲਾਈ ਬੈਠਾ ਉਹਨਾਂ ਨੇ ਤੇਰੇ ਲਿਬਾਸ ਤੇ ਆਹੇ ਛੱਟੇ ਪਾਉਣੇ ਆ। ਇਹੀ ਛੱਟੇ ਇਹੀ ਦਾਗ ਸਜਾ ਸਜਾ ਕੇ ਤੈਨੂੰ ਉਹ ਸਰੇ ਬਸਵੇਂ ਪੁਜਾਰਾਂ ਚੋਂ ਨਿਕਲਣਾ ਪੈਣਾ ਤੇ ਉਹਨੂੰ ਸਜਾ ਕੇ ਨਿਕਲਣਾ ਪੈਣਾ। ਵੀ ਆਹ ਵੇਖੋ ਮੇਰੇ ਦਾਗ। ਆਹ ਵੇਖੋ ਮੇਰੇ ਛੱਟੇ। ਜਿਹੜੇ ਕਹਿੰਦੇ ਹੁੰਦੇ ਆ ਨਾ ਤੇਰੇ ਗਮ ਕੋ ਜਾਂ ਕੀ ਤਲਾਸ਼ ਦੀ ਤੇਰੇ ਜਾਣ ਸਾਰ ਚਲੇ ਗਏ। ਵੀ ਭਾਈ ਅਸੀਂ ਨਾਲ ਆ ਯਾਰ ਅਸੀਂ ਕੋਈ ਨਹੀਂ ਤੇਰੇ ਨਾਲ ਆ ਖੜੇ ਆ। ਉਹ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਪਾਸੇ ਹੋ ਜਾਣਾ ਹੁੰਦਾ। ਪਰ ਜਿਹੜੇ ਬੰਦਿਆਂ ਨੇ ਖੜਨਾ ਹੁੰਦਾ ਉਹ ਪਿੰਡਾਂ 'ਚ ਬੈਠੇ ਆ। ਹੁਣ ਜੇ ਅਗਲੀ ਵਾਰੀ ਪੰਜਾਬ ਜਾਏਗਾ ਤਾਂ ਪਿੰਡਾਂ 'ਚ ਮੇਰੇ ਨਾਲ ਤੁਰਨਗੇ ਉਹ ਬੰਦੇ ਇਨਕਲਾਬ ਲੈ ਕੇ ਆਉਣਗੇ ਆ ਸ਼ਹਿਰੀਆਂ ਨੇ ਵਪਾਰੀਆਂ ਨੇ ਸਭ ਤੋਂ ਪਹਿਲਾਂ ਬਚਣਾ ਹੁੰਦਾ